ਬਿਲਕੁਲ ਜੀ, ਸਾਰੇ ਕਿਤੇ ਅੱਜ ਕੋਠੇ ਇੰਦਰ ਸਿੰਘ ਨੇ ਛਾ ਜਾਣਾ, ਬਠਿੰਡੇ ਨੇ ਛਾ ਜਾਣਾ ਅੱਜ। ਹਾਂ, ਇਹ ਬਿਲਕੁਲ ਆਪਣੇ ਸਾਰਿਆਂ ਨੇ ਮਿਲ ਕੇ ਜੂਨ ਮਹੀਨੇ 'ਚ ਨਾ, ਤਾਂ ਅੱਜ ਇਹ ਸਾਰੀਆਂ ਪ੍ਰਾਪਤੀਆਂ ਇਕੱਠੀਆਂ ਹੋ ਗਈਆਂ ਤੇ ਪ੍ਰਮਾਤਮਾ ਨੇ ਆਪਾਂ ਨੂੰ ਇਸ ਦਾ ਫਲ ਦਿੱਤਾ ਮਿਹਨਤ ਦਾ। ਔਰ ਚਲੋ ਠੀਕ ਹੈ ਸਰਪੰਚ ਸਾਹਿਬ, ਨਰਸਰੀ ਦੀ ਜ਼ਰੂਰ ਕਰ ਲਈ ਚੰਗਾ। ਇਸ ਲੈਸਨ ਦੇ ਰੂਪ ਦੇ ਵਿੱਚ, ਜਿਹੜਾ ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ ਦੇ ਵਿੱਚੋਂ ਹੈ ਔਰ ਇੰਨਾ ਗਰੀਬ ਹੈ ਕਿ ਉਸ ਦੇ ਕੋਲੇ ਸਿਰਫ leather with great care to make the shoes, but he was that he left his work on the table to finish in the morning. ਤਾਂ ਇੰਨੀ ਗਰੀਬੀ ਦੇ ਵਿੱਚ ਉਹ ਅਰਦਾਸ ਕਰ ਰਿਹਾ ਪਰਮਾਤਮਾ ਨੂੰ ਕਿ ਉਸਦੇ ਕੋਲੇ ਜਿਹੜੇ ਸਾਧਨਾਂ ਦੀ ਬੜੀ ਘਾਟ ਹੈ ਕਿ ਪਰਮਾਤਮਾ ਉਹਦੀ ਮਦਦ ਕਰੇ, ਹਨਾ। ਪੜਾਉਂਦਿਆਂ ਦੀ ਖਾਵਾਂ ਮੈਂ ਇਹਨਾਂ ਨੂੰ ਲੈਕਚਰ ਸਟੈਂਡ ਇੱਧਰ ਕਰ ਲਓ।
ਨਾ ਨਾ।
ਸਿਲੈਕਟ ਕੀਤਾ ਜਾਂਦਾ ਹੈ ਭਾਰਤ ਸਰਕਾਰ ਵੱਲੋਂ, ਜੋ ਪੰਜਾਹ ਟੀਚਰਾਂ ਦੀ ਚੋਣ ਕੀਤੀ ਜਾਂਦੀ ਹੈ ਪੂਰੇ ਦੇਸ਼ ਦੇ ਵਿੱਚੋਂ, ਔਰ ਇਹ ਤਿੰਨ ਪ੍ਰੋਸੈਸ ਹੁੰਦੇ ਆ ਇਹਦੇ, ਉਹਦੇ 'ਚ ਹੋ ਕੇ ਇਹ ਬਰੀਕ ਛਾਨਣੀ ਲੱਗਦੀ ਹੈ, ਟੈਸਟ ਹੁੰਦੇ ਆ, ਤੁਹਾਡੀ ਪ੍ਰੈਜੈਂਟੇਸ਼ਨ ਹੁੰਦੀ ਹੈ, ਤੁਹਾਡਾ ਕੰਮ ਨੂੰ ਦੇਖਿਆ ਜਾਂਦਾ ਹੈ ਪਹਿਲਾਂ ਡਿਸਟ੍ਰਿਕਟ ਲੈਵਲ ਤੇ, ਔਰ ਫਿਰ ਉਸ ਤੋਂ ਬਾਅਦ ਚੁਣੇ ਹੋਇਆਂ ਦੀ ਗਾਂਹ ਸਟੇਟ ਲੈਵਲ ਤੇ ਚੋਣ ਹੁੰਦੀ ਹੈ। ਉਸ ਤੋਂ ਬਾਅਦ ਸਟੇਟ ਵਾਲੇ ਜਿਹੜੇ ਚੁਣੇ ਹੁੰਦੇ ਆ ਉਹਨਾਂ ਦੀ ਨੈਸ਼ਨਲ ਵੱਲੋਂ ਜੋ ਚੋਣ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਮਤਲਬ ਚੋਣ ਕੀਤੀ ਗਈ ਹੈ ਮੇਰੀ, ਪੂਰੇ ਦੇਸ਼ ਭਾਰਤ ਦੇ ਪੰਜਾਹ ਟੀਚਰਾਂ ਦੇ ਵਿੱਚ ਮੈਨੂੰ ਚੁਣਿਆ ਗਿਆ।
ਤੁਹਾਡੀ ਚੋਣ ਕਿਵੇਂ ਹੋਈ, ਕੀ ਕੰਮਾਂ ਨੂੰ ਦੇਖ ਕੇ ਹੋਈ, ਕਦੋਂ ਤੁਸੀਂ ਜੁਆਇਨ ਕੀਤਾ ਸੀ ਸਕੂਲ?
ਮੈਂ ਇਸ ਸਕੂਲ ਨੂੰ ਦੋ ਹਜ਼ਾਰ ਪੰਦਰਾਂ 'ਚ, ਵੈਸੇ ਐਜ਼ ਏ ਟੀਚਰ ਮੈਂ ਦੋ ਹਜ਼ਾਰ ਚਾਰ ਤੋਂ, ਵੀਹ ਸਾਲਾਂ ਹੋ ਗਏ ਮੈਨੂੰ ਪੂਰੇ ਇਸ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ, ਔਰ ਸਕੂਲਾਂ ਦੇ ਮਤਲਬ ਵਿੱਚ ਮੇਰੇ ਕੰਮ ਨੂੰ ਦੇਖਦੇ ਹੋਏ ਬੱਚਿਆਂ ਦੀ ਸਿੱਖਿਆ ਲਈ ਕੀਤੇ ਯੋਗਦਾਨ ਦੇ ਲਈ ਔਰ ਅਧਿਆਪਨ ਦੇ ਵਿੱਚ ਨਵੀਆਂ-ਨਵੀਆਂ ਟੈਕਨੀਕਸ ਦੀ ਵਰਤੋਂ, ਬੱਚਿਆਂ ਨੂੰ ਐਜੂਕੇਸ਼ਨ ਹੈ ਜੋ ਵਧੀਆ ਤਰੀਕੇ ਨਾਲ ਦਿੱਤੀ ਜਾਂਦੀ ਹੈ, ਇਹਦੇ ਲਈ ਯਤਨ ਜੋ ਤੁਸੀਂ ਕੀਤੇ ਆ ਉਹਨੂੰ ਸਾਰਿਆਂ ਨੂੰ ਦੇਖਦੇ ਹੋਏ ਭਾਰਤ ਸਰਕਾਰ ਵੱਲੋਂ ਇਹ ਮੇਰੀ ਚੁਣਾਵ ਜਿਹੜੇ ਕੀਤਾ ਗਿਆ ਇਹਦੇ ਲਈ।
ਤੇ ਤੇ ਨੈਸ਼ਨਲ ਅਵਾਰਡ ਮਿਲਣਾ ਜੀ?
ਨੈਸ਼ਨਲ ਅਵਾਰਡ।
ਕਿੰਨੀ ਤਰੀਕ ਨੂੰ ਮਿਲਣਾ ਜੀ?
ਹਾਂਜੀ, ਨੈਸ਼ ਨੈਸ਼ਨਲ ਅਵਾਰਡ ਜਿਹੜਾ ਹਰ ਸਾਲ ਪੰਜ ਤਰੀਕ ਨੂੰ ਡਾਕਟਰ ਰਾਧਾ ਕ੍ਰਿਸ਼ਨਨ ਜੀ ਸਾਡੇ ਰਾਸ਼ਟਰਪਤੀ ਨੇ ਸਾਬਕਾ, ਉਹਨਾਂ ਦੇ ਜਨਮ ਦਿਨ ਨੂੰ ਇਸ ਦਿਨ ਵਜੋਂ ਮਨਾਇਆ ਜਾਂਦਾ ਤੇ ਟੀਚਰਸ ਨੂੰ, ਜੋ ਵਧੀਆ ਟੀਚਰਸ ਹੁੰਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਠੀਕ ਹੈ ਸਰ।